ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਇਹਨਾਂ ਦੇ ਪੁੱਤਰੇ ਤੇ ਨੌਵੇਂ ਸਤਿਗੁਰੂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸੁਪੁੱਤਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਿਨ੍ਹਾਂ ਨੇ ਕਿਹਾ ਸੀਗਾ ਇਹਨਾਂ ਪੁੱਤਰਾਂ ਕੇ ਸੀਸ ਪਰ ਬਾੜ ਦੀਏ ਸੁਤਚਾਰ ਚਾਰ ਹੋਏ ਤਾਂ ਕਿਆ ਹੋਇਆ ਜੀਵਤ ਰਹੀ ਇਹ ਜਾਨ ਸੋ ਸਾਈਂ ਵੀ ਕਮਾਲ ਗੁਰੂ ਗੋਬਿੰਦ ਸਿੰਘ ਮਹਾਰਾਜੀ ਇਹਨਾਂ ਦੇ ਕਥਾ ਇੱਕ ਅਕਾ ਲਿਖਿਆ ਜਿਨ੍ਹਾਂ ਨਾਲ ਸਾਡੀ ਕਰ ਲਿਆ ਰਿਹਾ ਬਾਜ ਸਰਬਸ ਸਾਰਾ ਹੰਝੂ ਨਾ ਕੋਈ ਕਰੇ ਆ ਸਾਡੇ ਵੱਲ ਹੱਥ ਕਰ ਆਖਿਆ ਸੀ ਮੇਰੇ ਆ ਬਾਜ ਸਰਬਸ ਸਾਰਾ ਹੰਝੂ ਨਾ ਕੋਈ ਕਰੇ ਆ ਸਾਡੇ ਵੱਲ ਹੱਥ ਕਰ ਆਖਿਆ ਸੀ ਮੇਰੇ ਬਰਦਾਨਾ ਪੁੱਤਾਂ ਦੀ ਬਣਾ ਕੇ ਦਾਤਾ ਜੋੜੀ ਬਰਦਾਨਾ ਪੁੱਤਾਂ ਦੀ ਬਣਾ ਕੇ ਦਾਤਾ ਜੋੜੀ ਪਿਤਾ ਦਸ਼ਮੇਸ਼ ਕਰਕੇ ਉੱਤੇ ਚੜਦੇ ਨੇ ਅੱਜ ਸਾਡੇ ਕੋੜੀ ਪਿਤਾ ਦਸ਼ਮੇਸ਼ ਕਰਕੇ ਕਰਜ ਹੈ ਜਿੰਨਾ ਸਾਡੇ ਉੱਤੇ ਦਸ਼ਮੇਸ਼ ਦੀਦਾ ਜੁਗਾਂ ਤੱਕ ਕਿਸੇ ਕੋਲੋਂ ਜਾਣਾ ਨਹੀਂ ਉਹ ਲਾਹਿਆ ਸੌਖੀ ਨਹੀਂ ਉਹ ਮਿਲੀ ਸਿੱਕੀ ਸੱਚੀ ਸਰਕਾਰ ਦੀ ਪਤਾ ਨਹੀਂ ਉਹ ਕਿੰਨੇ ਸਿੰਘਾ ਲਉ ਏ ਤੋਂ ਬਾਹਿਆ ਏੜੀ ਗੱਲ ਆਪਾਂ ਮੁਖ ਜਾਂਦੇ ਮੋੜੀ ਪਿਤਾ ਦਸ਼ਮੇਸ਼ ਕਰਕੇ ਉੱਤੇ ਚੜਦੇ ਨੇ ਅੱਜ ਸਾਡੇ ਕੋੜੀ ਪਿਤਾ ਦਸ਼ਮੇਸ਼ ਕਰਕੇ ਅੰਬਰਾਂ ਦੇ ਤਾਰਿਆਂ ਨੂੰ ਗਿਣ ਲੋਕੀ ਸਕਦੇ ਨੇ ਗਿਣੇ ਨਹੀਂ ਹੋਣੇ ਕਾਰ ਦਸ਼ਮੇਸ਼ ਦੇ ਜਿਨ੍ਹਾਂ ਦੀ ਸੀ ਰਾਖੀ ਲਈ ਪਿਤਾ ਕੁਰਬਾਨ ਕੀਤਾ ਆਖ ਦਿਨ ਮੜਾ ਅਜ ਲੋਕ ਇਸ ਦੇਸ਼ ਦੇ ਕੀਤੀ ਹੁੰਦੀ ਜੇ ਸ਼ਰਮ ਇਹ ਨਾ ਥੋੜੀ ਪਿਤਾ ਦਸ਼ਮੇਸ਼ ਕਰਕੇ ਉੱਤੇ ਚੜਦੇ ਨੇ ਅੱਜ ਸਾਡੇ ਕੋੜੀ ਪਤਾ ਦਸ਼ਮੇਸ਼ ਖੜਕੇ ਕੁਝ ਦਿਨ ਲੋਕੀ ਯਾਦ ਕਰਦੇ ਸ਼ਹੀਦਾਂ ਤਾਂ ਹੀ ਲੋਕਾਂ ਦੀ ਮੈਂ ਵੱਖਰੀ ਪ੍ਰੀਤ ਦੇਖੀਏ ਦੁਨੀਆਂ ਨੂੰ ਖੁਸ਼ ਕਰੇ ਰੱਬ ਪਾਵੇ ਰੁੱਸ ਜਾਵੇ ਦਗ ਤੇਜ ਕਿੰਦਰਾਏ ਰੀਤ ਦੇਖੀਏ ਨਾ ਤਾਂ ਸਿੱਖੀ ਨਾਲ ਕਦੇ ਨਾ ਤੂੰ ਟੋੜੀ ਪਿਤਾ ਦਸ਼ਮੇਸ਼ ਕਰਕੇ ਉੱਤੇ ਚੜਦੇ ਨੇ ਅੱਜ ਸਾਡੇ ਕੋੜੀ ਪਿਤਾ ਦਸ਼ਮੇਸ਼ ਕਰਕੇ ਗੁਰੂ ਪਿਆਰੀ ਸਾਹਿਬ ਸਿੰਘ ਜੀਓ ਐਸੀ ਲਖਵੇਂ ਪਾਸ਼ਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਲਤਾ ਅਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜਿਨ੍ਹਾਂ ਨੂੰ ਸਿੱਧਾ ਲਿਖਿਆ ਸੀ ਕਿ ਧੰਨ ਨਾਮ ਤੇਰੀ ਵੱਡੀ ਦਵਾਈ ਉਹ ਸਿੱਧ ਕੋਈ ਆਮ ਸਿੱਧ ਨਹੀਂ ਸੀ ਬੜੇ ਸਾਲਾਂ ਦੀ ਉਹਨਾਂ ਦੀ ਭਗਤੀ ਸੀ ਉਹਨਾਂ ਨੇ ਗੁਰੂ ਨਾਨਕ ਦੇਵ ਮਹਾਰਾਜ ਨੂੰ ਜਿਹੜੇ ਨੇ ਬਚਨ ਕੀਤੇ ਸੀ ਮੈਂ ਬਸ ਬਹੁ ਮੈਂ ਇੱਕ ਹਫ਼ਤਾ ਸਵਾਗਤ ਕਰਦਣੀ ਹੈ ਜੀ ਗੁਰੂ ਨਾਨਕ ਪਾਸ਼ਾ ਜੀ ਕਥਾਏ ਇੱਕ ਕਵਿਤਾ ਲਿਖੀ ਹੈ ਕੋਈ ਫਿਰ ਅੱਖ ਦਾ ਸੀ ਉਤਨਾ ਬੇਤਾਲਾ ਕੋਈ ਫਿਰ ਆਖਦਾ ਸੀ ਪੁੱਤ ਨਾਮਕ ਤਲਾ ਜਦੋਂ ਸੱਚ ਦੀ ਸਿਆਲਖ ਜਗਾਈ ਨਾਨਕਾ ਸੱਚ ਦੀ ਸਿਆਲਖ ਜਗਾਈ ਨਾਨਕਾ ਆਏ ਹੁਣ ਦੁਨੀਆ ਤੇ ਬਲੀ ਪੀਰ ਬਹੁਤੇ ਪਰ ਧੰਨ ਤੇਰੀ ਵੱਡੀ ਹੈ ਕਮਾਈ ਨਾਨਕਾ ਆਏ ਹੁਣ ਜੱਗ ਉੱਤੇ ਬਲੀ ਪੀਰ ਬਹੁਤੇ ਪਰ ਧੰਨ ਤੇਰੀ ਵੱਡੀ ਹੈ ਕਮਾਈ ਨਾਨਕਾ ਦੌਲਤਾਂ ਦਾ ਇਹ ਵੀ ਤਨ ਲੋਗੀ ਤੈਨੂੰ ਦੇਖ ਕਹਿੰਦੇ ਪਿਤਾ ਮਿਲ ਕੋਈ ਅਵਤਾਰੀ ਲੱਗਦਾ ਨਾਨਕੀ ਦਾ ਵੀਰ ਮਾਂ ਤੇ ਪਿਤਾ ਦਾ ਜਾਇਆ ਪਿਤਾ ਕਾਲੂ ਜੀ ਦਾ ਪੁੱਤ ਨਰੰਕਾਰੀ ਲੱਗਦਾ ਸੰਭਿਆ ਨਾ ਜਾਵੇ ਚਾ ਬਾਪਿਆਂ ਦੇ ਕੋਲ ਸੰਭਿਆ ਨਾ ਜਾਵੇ ਚਾ ਮਾਪਿਆਂ ਦੇ ਕੋਲ ਦੇਦ ਲੋਕ ਵੀ ਸਿਆੜ ਕੇ ਵਧਾਈ ਨਾਲਤਾ ਲੋਕ ਵੀ ਸਿਆੜ ਕੇ ਵਧਾਈ ਨਾਲਤਾ ਆਏ ਉਹਨੇ ਜੱਗ ਉਤੇ ਬਲੀ ਪੀਰ ਬਹੁਤ ਪਰ ਕੰਨ ਤੇਰੀ ਵੱਡੀ ਐ ਕਮਾਈ ਰਾਨਕਾ 20 ਰੁਪਏ ਦੇ ਕੇ ਬਾਬੇ ਨਾਲ ਕੋ ਨੂੰ ਪਕਾ ਕਾਲੂ ਸੱਚਾ ਸੌਦਾ ਕਰਨ ਲਈ ਕੰਨਿਆ ਭੁੱਖੇ ਸਾਧੂਆਂ ਨੂੰ ਸਿਖਵਾ ਕੇ ਜੀ ਲੰਗਰ ਬਾਬਾ ਘਰੋਂ ਸਿਖਾ ਲਈ ਹੱਥ ਤੇ ਚੱਲਿਆ ਘਰਾਂ ਤੇ ਪਿੱਤਾ ਨੇ ਚੀਚੜ ਕੰਨ ਗੰਨਾ ਆਰਿਆਂ ਪਿਤਾ ਨੇ ਛਿਚੜ ਕਾ ਲਗਾਇਆ ਹਉ ਤੇ ਬੱਟ ਕੇ ਚ ਬੇੜ ਸੀ ਟਕਾਈ ਨਾਨਕਾ ਆਏ ਉਹਨਾਂ ਜਗ ਉਤੇ ਬਲੀ ਪੀਰ ਬੱਤ ਪਰ ਕੰਨ ਤੇਰੀ ਵੱਡੀ ਹੈ ਕਮਾਈ ਨਾਨਕਾ ਕੌਡੇ ਜਿਹੇ ਰਾਕਸ਼ਾਂ ਤੇ ਵੱਡੇ ਵੱਡੇ ਠੱਗਾ ਨੂੰ ਸੀ ਪਲਾ ਵਿੱਚ ਬਾਬਾ ਸੀ ਕੂਕਾਰਿਆ ਬਲੀ ਜੇ ਕੰਦਾਲੀ ਟਹਿ ਚਰਨੀ ਪਏ ਸੀ ਸੋਤ ਪੱਥਰ ਪਹਾੜੋ ਜੀ ਨੇ ਮਾਰਿਆ ਲਿਖ ਲਿਖ ਤਾਗ ਜਾਨੂ ਐਵੇਂ ਜਾਂਦਾ ਭਰੀ ਲਿਖ ਲਿਖ ਤਾਗ ਜਾਨੂ ਐਵੇਂ ਜਾਂਦਾ ਭਰੀ ਸ਼ੋਭਾ ਜਾਵੇ ਨਾ ਜਤਿੰਦਰ ਤੋਂ ਗਾਈ ਨਾਨਕਾ ਜਾਵੇ ਨਾ ਜਤਿੰਦਰ ਤੋਂ ਗਾਈ ਨਾਨਕਾ ਆਏ ਹੁਣੇ ਜੱਗ ਉਤੇ ਬਰੀ ਪੀਰ ਵਤ ਪਰ ਧੰਨ ਤੇਰੀ ਵੱਡੀ ਐ ਕਮਾਈ ਨਾਨਕਾ ਭਾਈ ਮਰਦਾਨਾ ਗੁਰੂ ਨਾਨਕ ਦਾ ਸਾਥੀ ਜਦੋਂ ਬੱਤ ਜੀ ਰਵਾਵੀ ਉੱਤੇ ਮਾਰਦਾ ਜਪ ਸਿੱਧ ਗੋਸ਼ਟ ਤੇ ਧੱਕਣੀ ਓਕਾਰ ਬਾਣੀ ਬਾਰਾਵਾ ਗੁਰੂ ਸਿ ਉਚਾਰਦਾ ਆਪ ਕਰਤਾਰ ਪੁਰ ਵਿੱਚ ਡੇਰੇ ਲਾਇ ਆਪ ਕਰਤਾਰ ਪੁਰ ਵਿੱਚ ਡੇਰੇ ਲਾਇ ਜੋਤ ਭਾਈ ਲੈਣੇ ਵਿੱਚ ਸੀ ਟਕਾਈ ਨਾਨਕਾ ਭਾਈ ਲੈਣੇ ਵਿੱਚ ਸੀ ਟਕਾਈ ਨਾਨਕਾ ਆਏ ਹੁਣ ਜੱਗ ਉੱਤੇ ਬਲੀ ਪੀਰ ਬੱਤੇ ਪਰ ਤਨ ਤੇਰੀ ਵੱਡੀ ਹੈ ਕਮਾਈ ਨਾਨਕਾ ਤਨ ਤੇਰੀ ਵੱਡੀ ਹੈ ਕਮਾਈ ਨਾਨਕਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ